ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਚਰਨਾਂ ਵਿੱਚ ਬੈਠ ਕੇ ਜੋ ਅਸਥਾਨ ਸੰਤ ਬਾਬਾ ਵਧਾਵਾ ਸਿੰਘ ਜੀ ਵਿੱਦਿਆ ਕੇਂਦਰ ਦੇ ਵਿੱਚ ਹੀ ਇਹ ਅਸਥਾਨ ਬਣਿਆ ਹੋਇਆ, ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਥਾਨ, ਜਿੱਥੇ ਸਾਰੇ ਬੈਠ ਕੇ ਅੱਜ ਜਿਵੇਂ ਪਰਮ ਸਤਿਕਾਰਯੋਗ ਸੰਤ ਬਾਬਾ ਸੁਖਦੇਵ ਸਿੰਘ ਜੀ ਡੇਰਾ ਰੂਮੀ ਪੁੱਚੋ ਵਾਲਿਆਂ ਨੇ ਇਹ ਆਪਣੇ ਪਾਵਨ ਵਿਚਾਰ ਰੱਖੇ ਕਿ ਇੱਕ ਅਜਿਹਾ ਉਪਰਾਲਾ ਕੀਤਾ ਜਾਏ ਜਿਸ ਉਪਰਾਲੇ ਦੇ ਵਿੱਚ ਵੱਖੋ ਵੱਖ ਧਾਰਮਿਕ ਵਿਸ਼ਿਆਂ ਤੇ ਬੋਲਿਆ ਜਾਏ, ਵਿਚਾਰ ਰੱਖੇ ਜਾਣ ਤੇ ਉਸੇ ਮੁਤਾਬਕ ਹੀ ਸ਼ਬਦ ਕੀਰਤਨ ਵੀ ਹੋਇਆ ਕਰੇ। ਪਰ ਅੱਜ ਆਰੰਭਤਾ ਹੈ ਬੜੇ ਸਤਿਕਾਰਯੋਗ ਸੰਤ ਗਿਆਨੀ ਅਮੀਰ ਸਿੰਘ ਜੀ ਜਵੱਦੀ ਮਹਾਂਪੁਰਖਾਂ ਨੇ ਵਿਚਾਰ ਰੱਖੇ ਨੇ। ਸੋ ਆਪਾਂ ਵੀ ਕੁਝ ਪਲ ਹਾਜ਼ਰੀ ਭਰਨੀ ਹੈ। ਇੱਕ ਵਾਰ ਗੁਰਫਤਿਹ ਸਾਂਝੀ ਕਰਦਿਆਂ ਆਖੀਏ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਪਾਵਨ ਫਰਮਾਨ ਹੈ, ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਅਵਗੁਣ ਧੋਵੈ। ਸਤਿਗੁਰੂ ਪਾਵਨ ਬਚਨਾਂ ਦੁਆਰਾ ਕਿਰਪਾ ਕਰਦੇ ਨੇ ਕਿ ਉੱਚੀ ਸੰਗਤ ਕੀਤਿਆਂ ਉੱਚੇ ਹੋ ਜਾਈਦਾ, ਮਨ ਦੀ ਮੈਲ ਲੱਥਦੀ ਹੈ ਤੇ ਪਾਵਨ ਵਿਚਾਰ ਪ੍ਰਾਪਤ ਹੁੰਦੇ ਨੇ। ਮਨੁੱਖ ਦੀ ਸੋਚ ਦਾ ਜਿਹੜਾ ਨੀਵਾਂ ਪੱਧਰ ਹੈ, ਉਹ ਨੀਵਾਂ ਨਹੀਂ ਰਹਿ ਜਾਂਦਾ, ਉਹ ਉੱਚਾ ਹੋ ਜਾਂਦਾ ਹੈ। ਊਤਮ ਸੰਗਤ ਊਤਮ ਹੋਵੈ, ਗੁਣ ਕੋ ਧਾਵੈ ਅਵਗੁਣ ਧੋਵੈ। ਉਹਦੀ ਸੋਚ ਹੀ, ਉਹਦੀ ਲਗਨ ਹੀ ਇਹੋ ਜਿਹੀ ਬਣ ਜਾਂਦੀ ਹੈ। ਗੁਣ ਪ੍ਰਾਪਤ ਕਰਨ ਵਾਸਤੇ ਉਹ ਉਦਮ ਕਰਦਾ ਹੈ, ਉਪਰਾਲਾ ਕਰਦਾ ਹੈ, ਦੌੜ ਭੱਜ ਵੀ ਕਰਦਾ ਹੈ ਕਿ ਮੈਨੂੰ ਗੁਣ ਪ੍ਰਾਪਤ ਹੋ ਜਾਣ, ਅਤੇ ਆਪਣੇ ਗੁਣਾਂ ਨੂੰ ਧੋਣ ਦਾ, ਮਿਟਾਉਣ ਦਾ ਉਦਮ ਕਰਦਾ ਹੈ। ਜਿੰਨੀ ਉੱਚੀ ਸੰਗਤ ਹੋਵੇਗੀ, ਓਨੇ ਹੀ ਉੱਚੇ, ਓਨੇ ਹੀ ਮਹਾਨ ਗੁਣ ਪ੍ਰਾਪਤ ਹੋਣਗੇ। ਸਤਿਗੁਰੂ ਜੀ ਕਿਰਪਾ ਕਰਦੇ ਨੇ, ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ।
ਜਿਹਨੂੰ ਵੀ ਸੱਚੀ ਸੰਗਤ ਪ੍ਰਾਪਤ ਹੋਈ ਹੈ, ਉਹ ਭਵ ਸਾਗਰ ਤੋਂ ਪਾਰ ਹੋਇਆ ਹੈ। ਉਹਦਾ ਸੁੱਕਾ ਹੋਇਆ, ਮੁਰਝਾਇਆ ਹੋਇਆ ਮਨ, ਭਾਵ ਖੁਸ਼ਕ, ਜਿਵੇਂ ਕਿ ਕੋਈ ਨਾਸਤਕ ਹੁੰਦਾ ਹੈ, ਰੱਬ ਦੀ ਹਸਤੀ ਨੂੰ, ਰੱਬ ਦੀ ਹੋਂਦ ਨੂੰ ਮੰਨਣ ਤੋਂ ਵੀ ਮੁਨਕਰ ਹੁੰਦਾ ਹੈ। ਇਹੋ ਜਿਹੇ ਮਨ ਵੀ ਜਿਹੜੇ ਉਹ ਜੇਕਰ ਸੰਗਤ ਵਿੱਚ ਆ ਜਾਣਗੇ ਨਾ, ਗੁਰੂ ਕੀ ਸੰਗਤ ਦੇ ਵਿੱਚ, ਤਾਂ ਉਹ ਵੀ ਹਰੇ ਭਰੇ ਹੋ ਜਾਣਗੇ, ਉਹ ਵੀ ਨਾਸਤਕ ਤੋਂ ਆਸਤਕ ਹੋ ਜਾਣਗੇ, ਮਨਮੁਖਾਂ ਤੋਂ ਗੁਰਮੁਖ ਬਣ ਜਾਣਗੇ, ਜੇਕਰ ਗੁਰੂ ਦੀ ਸੰਗਤ ਵਿੱਚ ਆ ਜਾਣਗੇ। ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੋ ਤਰਿਆ, ਗੁਰ ਪ੍ਰਸਾਦ ਪਰਮ ਪਦ ਪਾਇਆ, ਸੂਕੇ ਕਾਸਟ ਹਰਿਆ। ਸੰਗਤ ਦੇ ਵਿੱਚ ਕਿਉਂਕਿ ਗੁਰੂ ਆਪ ਵਸਦਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਤੇ ਗੁਰੂ ਆਪ ਵਸਦਾ ਹੋਣ ਕਰਕੇ ਗੁਰੂ ਕਿਰਪਾ ਕਰਦਾ ਹੈ, ਪਰਮ ਪਦ ਭਾਵ ਉੱਚੀ ਅਵਸਥਾ ਪ੍ਰਾਪਤ ਕਰਾ ਦਿੰਦਾ ਹੈ ਮਿਹਰ ਕਰਕੇ। ਜਿਹੋ ਜਿਹਾ ਮਨੁੱਖ ਪਹਿਲਾਂ ਹੁੰਦਾ ਹੈ, ਉਵੇਂ ਦਾ ਨਹੀਂ ਰਹਿੰਦਾ, ਉਹ ਉੱਚਾ, ਉਹਦੇ ਵਿਚਾਰ ਉੱਚੇ ਹੋ ਜਾਂਦੇ ਨੇ, ਉਹਦੀ ਸੋਚ ਮਹਾਨ ਹੋ ਜਾਂਦੀ ਹੈ, ਭਾਵ ਉਹਦੀ ਅਵਸਥਾ ਬਦਲ ਜਾਂਦੀ ਹੈ। ਇਸ ਲਈ ਸੰਗਤ ਕਰਨੀ ਬਹੁਤ ਜ਼ਰੂਰੀ ਹੈ। ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਿਰਪਾ ਕੀਤੀ, ਸੰਸਾਰ ਤੇ ਜਿੱਥੇ ਜਿੱਥੇ ਵੀ ਜਾਣਾ ਕੀਤਾ, ਜਿਹੜੇ ਸਤਿਗੁਰੂ ਦੀ ਸੰਗਤ ਵਿੱਚ ਆਏ, ਉਹ ਮਨਮੁਖਾਂ ਤੋਂ ਗੁਰਮੁਖ ਬਣ ਗਏ, ਹੰਕਾਰੀਆਂ ਤੋਂ ਨਿਮਰਤਾ ਰੱਖਣ ਵਾਲੇ ਬਣ ਗਏ। ਜਿਹੜੇ ਰਿੱਧੀਆਂ ਸਿੱਧੀਆਂ ਨੂੰ, ਹੋਰ ਅਜਿਹੀਆਂ ਤਾਕਤਾਂ ਨੂੰ ਹੀ ਵੱਡਾ ਮੰਨ ਕੇ ਬੈਠੇ ਸਨ, ਉਹਨਾਂ ਨੂੰ ਪਰਮੇਸ਼ਰ ਦੇ ਸਰਗੁਣ ਸਰੂਪ ਗੁਰੂ ਨਾਨਕ ਸਾਹਿਬ ਦੀ ਸੰਗਤ ਕਰਕੇ ਇਹ ਸੋਝੀ ਮਿਲ ਗਈ ਕਿ ਜੋ ਤਾਕਤਾਂ ਅਸੀਂ ਪ੍ਰਾਪਤ ਕਰਕੇ ਅਭਿਮਾਨੀ ਬਣੇ ਬੈਠੇ ਹਾਂ, ਇਹ ਛੋਟੀਆਂ ਹਨ, ਇਹਨਾਂ ਵਿੱਚ ਮਨ ਦਾ ਸਕੂਨ ਨਹੀਂ, ਮਨ ਦੀ ਸ਼ਾਂਤੀ ਨਹੀਂ ਹੈ। ਮਨ ਦੀ ਸ਼ਾਂਤੀ, ਮਨ ਦਾ ਸਕੂਨ, ਮਨ ਦਾ ਟਿਕਾਓ, ਪਰਮਾਤਮਾ ਦੀ ਪ੍ਰਾਪਤੀ ਦਾ ਜੋ ਰਾਹ ਹੈ, ਉਹ ਸਾਨੂੰ ਦੱਸਣ ਵਾਲੇ ਇਹ ਗੁਰੂ ਨਾਨਕ ਪਾਤਸ਼ਾਹ ਆਪ ਆਏ ਹਨ, ਇਹ ਕਿਰਪਾ ਕਰ ਰਹੇ, ਕੀਤੀ। ਸਤਿਗੁਰੂ ਜੀ ਨੇ ਫਿਰ ਮਰਿਆਦਾ ਹੀ ਚਲਾ ਦਿੱਤੀ। ਜਿਵੇਂ ਉਦਾਸੀਆਂ ਕਰਨ ਉਪਰੰਤ ਸ੍ਰੀ ਕਰਤਾਰਪੁਰ ਸਾਹਿਬ ਟਿਕਾਣਾ ਕੀਤਾ, ਸਰੀਰਕ ਤੌਰ ਤੇ ਅਖੀਰਲੇ ਕੁਝ ਸਾਲ, 18-20 ਸਾਲ ਦਾ ਸਮਾਂ ਤਾਂ ਉੱਥੇ ਫਿਰ ਸਾਰਿਆਂ ਨੇ ਸੰਗਤ ਵਿੱਚ ਬੈਠਣਾ, ਜਿੱਥੇ ਬਾਣੀ ਅਤੇ ਬਾਣੀ ਦੀ ਵਿਚਾਰ ਅਤੇ ਫਿਰ ਜਿਵੇਂ ਇੱਕ ਦੂਸਰੇ ਨੂੰ ਵੇਖ ਕੇ ਲਗਨ ਲੱਗਦੀ ਹੈ ਕਿ ਹੱਥੀਂ ਸੇਵਾ ਕਰਨੀ, ਊਚ ਨੀਚ ਭਾਵ ਅਜਿਹੇ ਵਿਤਕਰੇ ਮਨ ਵਿੱਚ ਨਾ ਰੱਖਣੇ, ਸਾਰੀ ਮਨੁੱਖਤਾ ਪ੍ਰਤੀ ਹਿਰਦੇ 'ਚ ਪਿਆਰ ਭਾਵਨਾ ਹੋਣੀ, ਇਉਂ ਕਿਰਪਾ ਕੀਤੀ ਹੈ। ਸੋ ਜਿਹੜੀ ਇਹ ਸੰਪਰਦਾ ਨਾਨਕਸਰ ਸੰਪਰਦਾਇ, ਧੰਨ ਬਾਬਾ ਨੰਦ ਸਿੰਘ ਜੀ ਕਿਰਪਾ ਕਰਦੇ ਸਨ, ਜਿਹੜਾ ਵੀ ਆਉਂਦਾ ਸੀ, ਭਾਵੇਂ ਬਹੁਤ ਲੰਬਾ ਸਮਾਂ ਆਏ ਸੰਗੀਆਂ ਨਾਲ ਬਚਨ ਨਾ ਕਰਨੇ, ਕਿਰਪਾ ਕਰਨੀ, ਭਾਈ ਸੰਗਤ ਕਰਿਆ ਕਰੋ, ਗੁਰਬਾਣੀ ਪੜ੍ਹੋ, ਸੰਗਤ ਕਰਿਆ ਕਰੋ। ਸੰਗਤ ਦੇ ਵਿੱਚੋਂ ਉਹ ਗੁਣ ਪ੍ਰਾਪਤ ਹੁੰਦੇ ਨੇ ਜਿਹੜੇ ਸਾਨੂੰ ਗੁਰੂ ਸਾਹਿਬ ਬਖਸ਼ਿਸ਼ ਕਰਨੀ ਚਾਹੁੰਦੇ ਆ। ਸਤਿਗੁਰੂ ਜਿਹੜੀਆਂ ਦਾਤਾਂ ਦੇਣੀਆਂ ਚਾਹੁੰਦੇ, ਬਖਸ਼ਣੀਆਂ ਚਾਹੁੰਦੇ, ਉਹ ਮਿਲਣਗੀਆਂ ਹੀ ਤਾਂ ਜੇ ਅਸੀਂ ਸੰਗਤ ਵਿੱਚ ਬੈਠਾਂਗੇ, ਤਦ ਪ੍ਰਾਪਤ ਹੋਣਗੇ। ਸਤਿਗੁਰੂ ਕਿਰਪਾ ਕਰਦੇ ਨੇ, ਧੰਨ ਧੰਨ ਸਤ ਸੰਗਤ ਜਿਤ ਹਰ ਰਸ ਪਾਇਆ, ਮਿਲ ਜਨ ਨਾਨਕ ਨਾਮ ਪ੍ਰਗਾਸ। ਇਹ ਜਿਹੜੀ ਉੱਚੀ ਸੁੱਚੀ ਸੱਚੀ ਸੰਗਤ ਹੈ, ਇਹਨੂੰ ਧੰਨ ਆਖਿਆ। ਇੱਥੇ ਅਗਿਆਨਤਾ ਦਾ ਹਨੇਰਾ ਦੂਰ ਹੁੰਦਾ ਹੈ ਅਤੇ ਗਿਆਨ ਪ੍ਰਾਪਤ ਹੁੰਦਾ ਹੈ। ਵੱਡੀਆਂ ਮਿਹਰਾਂ ਹੁੰਦੀਆਂ ਨੇ, ਵੱਡੀਆਂ ਬਖਸ਼ਿਸ਼ਾਂ ਪ੍ਰਾਪਤ ਹੁੰਦੀਆਂ ਨੇ। ਸੋ ਦਾਸ ਵਧਾਈ ਦਿੰਦਾ ਹੈ ਸਤਿਕਾਰਯੋਗ ਸੰਤ ਬਾਬਾ ਸੁਖਦੇਵ ਸਿੰਘ ਜੀ ਨੂੰ, ਜਿਹੜੇ ਇਹ ਉਪਰਾਲਾ ਕਰ ਰਹੇ ਨੇ। ਬਾਬਾ ਜੀ ਕਿਰਪਾ ਕਰਨ ਵਾਲੇ ਹਨ, ਕਿਰਪਾ ਮਿਹਰਾਂ ਕਰਦੇ ਵੀ ਹਨ। ਇਹ ਸਮਾਗਮ ਹੋਰ ਵਧੀਆ ਹੋਵੇ। ਦਾਸ ਨੇ ਪਿਛਲੇ ਦਿਨਾਂ 'ਚ ਵੀ ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ ਦੀ ਬਰਸੀ ਤੇ ਹਾਜ਼ਰੀ ਭਰਨ ਤੋਂ ਤਾਂ ਹੀ ਖਿਮਾ ਮੰਗ ਲਈ ਸੀ ਕਿ ਗਲਾ ਪੂਰਾ ਠੀਕ ਨਹੀਂ ਸੀ। ਹੁਕਮ ਮੰਨਦਿਆਂ ਕੁਝ ਪਲ ਹਾਜ਼ਰੀ ਭਰੀ ਹੈ, ਪ੍ਰਵਾਨ ਹੋਵੇ। ਬੁਲਾਓ ਫਤਿਹ, ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ